ਸੋ ਗੁਰਮੁਖ ਪਿਆਰਿਓ, ਖੰਘ ਬਹੁਤ ਲੱਗੀ ਹੋਈ ਹੈ। ਖੰਘ ਦੇ ਜਦੋਂ ਇੱਥੇ ਦਰਦ ਹੁੰਦਾ। ਤੇ ਤੇਰੇ ਕਿਵੇਂ ਸੀ ਮਾਂ?
ਬੁਖਾਰ, ਸਿਰ ਚੱਕਰ ਖਾਈ।
ਸਿਰ ਦੁਖਦਾ?
ਲੱਤਾਂ, ਸਿਰ, ਬੁਖਾਰ।
ਸਿਰ ਭਾਰਾ ਤੋਂ।
ਗਲਾ ਖਰਾਬ, ਹੋਰ ਕੋਈ ਦਿੱਕਤ ਨਹੀਂ?
ਗਲਾ ਵੀ ਖਰਾਬ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਸਰੀਰ ਸੈੱਟ ਨਹੀਂ ਹੈ ਮੇਰਾ ਤੇ ਸੀਮਾ ਦਾ। ਦਵਾਈ ਲੈਣ ਜਾ ਰਹੇ ਹਾਂ, ਚੈੱਕਅਪ ਕਰਾ ਕੇ ਫਿਰ ਦਵਾਈ ਲੈ ਕੇ ਆਵਾਂਗੇ, ਰਿਪੋਰਟ ਕਰਾ ਕੇ ਫਿਰ ਦਵਾਈ ਲਵਾਂਗੇ। ਹੁਣ ਜਾ ਰਹੇ ਹਾਂ। ਹੋ ਗਈ ਤਿਆਰ?
ਹੋਰ।
ਚਲੀਏ? ਕੀ ਹੋ ਗਿਆ?
ਬੁਖਾਰ ਚੜ ਗਿਆ।
ਬੁਖਾਰ ਚੜ ਗਿਆ ਸਾਨੂੰ ਦੋਨਾਂ ਨੂੰ ਬਹੁਤ ਜ਼ਿਆਦਾ, ਸਿਰ ਭਾਰਾ ਹੋ ਗਿਆ, ਜ਼ੁਕਾਮ ਲੱਗ ਗਿਆ, ਢੂਈ ਦੁਖ ਰਹੀ ਹੈ, ਜ਼ੁਕਾਮ, ਨੋਜਲਾਂ ਜਾਮ ਹੋਈਆਂ ਪਈਆਂ। ਸਮਰ ਸਰਬੱਤ ਗਏ ਸਕੂਲ, ਅਸੀਂ ਜਾ ਰਹੇ ਮੰਡੀ ਦਵਾਈ ਲੈਣ। ਸੋ ਗੁਰਮੁਖ ਪਿਆਰਿਓ, ਖੰਘ ਬਹੁਤ ਲੱਗੀ ਹੋਈ ਹੈ। ਖੰਘ ਦੇ ਜਦੋਂ ਇੱਥੇ ਦਰਦ ਹੁੰਦਾ। ਤੇ ਤੇਰੇ ਕਿਵੇਂ ਸੀ ਮਾਂ?
ਬੁਖਾਰ, ਸਿਰ ਚੱਕਰ ਖਾਈ।
ਸਿਰ ਦੁਖਦਾ?
ਲੱਤਾਂ, ਸਿਰ, ਬੁਖਾਰ।
ਸਿਰ ਭਾਰਾ ਤਾਂ ਉਹਦੇ ਨਾਲ ਹੀ ਹੈ, ਜ਼ੁਕਾਮ ਨਾਲ। ਵੈਸੇ ਤਾਂ ਆਪਣੇ ਇੱਥੇ ਵੀ ਡਾਕਟਰ ਹੈ ਵਧੀਆ, ਪਰ ਉੱਥੇ ਮੰਡੀ ਟੈਸਟ ਕਰਵਾ ਕੇ ਦਵਾਈ ਲਵਾਂ, ਰਿਪੋਰਟ ਕਰਵਾ ਕੇ ਫਿਰ ਦਵਾਈ ਲਵਾਂਗੇ। ਮੰਡੀ ਜਾ ਰਹੇ ਜੀ ਹੁਣ।
ਗਲਾ ਖਰਾਬ, ਹੋਰ ਕੋਈ ਦਿੱਕਤ ਨਹੀਂ?
ਗਲਾ ਵੀ ਖਰਾਬ ਆ।
ਕੀ ਨਾਮ ਲਿਖਾ ਇੱਕ ਹੀ ਕੰਡੀਸ਼ਨ ਹੈ ਨਾ?
ਕਿੰਨਾ?
100.1।
ਸੋ ਗੁਰਮੁਖ ਪਿਆਰਿਓ, ਲੈ ਆਏ ਦਵਾਈ। ਸੀਮਾ ਨੂੰ ਸੀਗਾ 102 ਹੈ ਨਾ?
ਦੋ।
ਸੀਮਾ ਨੂੰ 102
ਤੁਹਾਨੂੰ 101।
ਤੇ ਮੈਨੂੰ 101, 1.1, 101, ਹਾਂ, ਬੁਖਾਰ ਸੀਗਾ। ਦਵਾਈ ਲੈ ਆਏ ਆ। ਦੇਖੋ,
ਬੀਪੀ ਥੋੜਾ।
ਡਾਕਟਰ ਕਹਿੰਦਾ ਵਾਇਰਲ ਚੱਲ ਰਿਹਾ ਹੈ, ਇੱਕ ਦੂਜੇ ਤੋਂ ਹੀ ਹੋ ਰਿਹਾ ਹੈ, ਕੋਈ ਠੰਡ ਠੁੰਡ ਦਾ ਕੋਈ ਰੌਲਾ ਨਹੀਂ, ਕੋਈ ਹੋਰ ਦਿੱਕਤ ਨਹੀਂ, ਇੱਕ ਦੂਜੇ ਤੋਂ ਗਾਂਹ ਦੀ ਗਾਂਹ ਹੋ ਰਿਹਾ, ਇੱਕ ਤੋਂ ਦੂਜੇ ਨੂੰ, ਦੂਜੇ ਤੋਂ ਤੀਜੇ ਨੂੰ ਐ ਹੋ ਰਿਹਾ। ਤੇ ਅਸੀਂ ਵੀ ਉਦੋਂ ਦੇ ਐਂ ਹੀ ਪਏ ਆ। ਤੇ ਹੁਣ ਦਵਾਈ ਲੈ ਕੇ ਆਏ, ਡਾਕਟਰ ਕਹਿੰਦਾ 2 ਦਿਨਾਂ 'ਚ ਸਹੀ ਹੋ ਜਾਊਗਾ। ਬਾਕੀ ਚੈੱਕ ਕਰਕੇ ਦਵਾਈ ਦੇਤੀ ਹੈ, ਵਾਇਰਲ ਬੁਖਾਰ ਹੈ। ਖਾਣ ਨੂੰ ਲੈ ਲਏ ਸੇਬ, ਹੁਣ ਚੱਲ ਪਏ ਘਰ ਵਾਪਸ। ਗੁਰਮੁਖ ਪਿਆਰਿਓ, ਦਵਾਈ ਲੈ ਆਏ ਆ ਤੇ ਬੁਖਾਰ ਬਹੁਤ ਹੋਇਆ ਪਿਆ, ਸਿਰ ਭਾਰਾ ਹੋਇਆ ਪਿਆ। ਹੁਣ ਰੈਸਟ ਕਰਦੇ ਆ 10 ਮਿੰਟ। ਉੱਪਰ ਆ ਗਿਆ ਮੈਂ, ਧੁੱਪ ਬਹੁਤ ਹੈ ਤੇ ਸਿਰ ਬਹੁਤ ਦਰਦ ਕਰ ਰਿਹਾ, ਬੁਖਾਰ ਬਹੁਤ ਹੋਇਆ ਪਿਆ। ਲਓ ਜੀ ਗੁਰਮੁਖ ਪਿਆਰਿਓ, ਘੰਟਾ ਘੰਟਾ ਰੈਸਟ ਕਰ ਲਈ ਹੈ, ਹੁਣ ਲੈਣ ਲੱਗੇ ਹਾਂ ਦਵਾਈ। ਆ ਗਈ ਹੈ ਦਵਾਈ, ਮੰਮੀ ਲੈ ਕੇ ਆਈ ਦਵਾਈ।
ਦਵਾਈ ਲੈਣ ਲੱਗਿਆ ਜੀ। ਓਹ ਹੋ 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 ਹੋ। ਆਈ ਨਹੀਂ ਦਵਾਈ ਦਿੱਤੀ। ਮੇਰੀ ਤਾਂ ਡਿੱਗ ਵੀ ਲਈ ਹੈ। ਪਾਣੀ ਡੁੱਲ ਗਿਆ ਗਾਇਸ, ਪਾਣੀ ਡੁੱਲ ਗਿਆ।
ਟੀਕਾ ਲਾਇਆ ਡਾਕਟਰ ਨੇ?
ਨਾ ਬਈ,
ਹਾਂ।
ਉਹੀ ਚੈੱਕ ਕਰਕੇ ਦਵਾਈ ਦੇ ਦਿੱਤੀ।
ਫਿਰ ਦਵਾਈ ਆਉਂਦਿਆਂ ਨੇ ਖਾ ਲੈਣੀ ਸੀ ਰੋਟੀ ਖਾ ਕੇ।
ਉਦੋਂ ਚੱਕਰ ਆਈ ਜਾਂਦੇ ਸੀ।
ਚਾਹ ਦੇ ਦੋ।
ਮੈਂ ਇਸ਼ਨਾਨ ਕਰ ਲਿਆ, ਕੇਸੀ ਕੇਸੀ ਇਸ਼ਨਾਨ ਕਰਕੇ ਧੁੱਪ ਲਵਾ ਲਈ। ਸਮਰ ਹੁਣੀ ਆ ਗਏ ਸਕੂਲੋਂ। ਸਮਰ, ਸਰਬਤ।
ਮੰਮਾ। ਹਾਂਜੀ। ਚਾਹ ਦਿਓ।
ਚਾਹ ਪੀਣੀ ਹੈ? ਕਿਵੇਂ ਰਿਹਾ ਸਕੂਲ?
ਵਧੀਆ।
ਤੇਰਾ ਵੀ?
ਹੋਰ।
ਤੈਨੂੰ ਤਾਂ ਨੀ ਲੱਗਿਆ ਜ਼ੁਕਾਮ ਨੂੰ ਜੀ?
ਬੁਖਾਰ ਹੋ ਗਿਆ।
ਹੈਂ?
ਬੁਖਾਰ ਹੋ ਗਿਆ।
ਕਿੱਥੇ?
ਇਹ ਸਕੂਲੇ।
ਹੋ ਗਿਆ ਸੀ?
ਹੋਰ।
ਸੱਚੀ ਹੋ ਗਿਆ ਸੀ?
ਤੇ ਹੋਰ।
ਫੇਰ ਦਵਾਈ ਲਈ?
ਨਾ ਵੀ।
ਹਾਂ।
ਲਾਸਟ ਪੀਰੀਅਡ 'ਚ ਹੋਇਆ ਸੀ।
ਫਿਰ ਦਵਾਈ ਨਹੀਂ ਲੈਣੀ? ਕਿਉਂ?
ਨਹੀਂ ਹੋਇਆ ਹੈ ਨਹੀਂ, ਉਹ ਕਰੀ ਜਾਂਦਾ।
ਉਹੀ ਕਰਦਾ।
ਨਾ, ਬੁਖਾਰ ਆ।
ਨਹੀਂ ਐ ਨਹੀਂ ਗਾ ਬਹੁਤ ਹੁੰਦਾ।
ਪਤਾ ਨਹੀਂ, ਮੈਨੂੰ ਤਾਂ ਲੱਗੀ ਜਾਂਦਾ।
ਹਾਂ ਵੀ ਠੰਡ ਲੱਗਦੀ ਹੈ? ਹੈਂ? ਸੀਮਾ ਉੱਠੀ ਤੇ ਸਮਰ ਪੈ ਗਿਆ। ਮੈਂ ਤੇ ਸੀਮਾ ਉੱਠ ਪਏ ਆ, ਸਮਰ ਪੈ ਗਿਆ। ਦੇਖੋ, ਵਾਇਰਲ ਬੁਖਾਰ ਚੱਲ ਰਿਹਾ ਪੁੱਤ। ਸਰਬੱਤਾ ਤਾਂ ਠੀਕ ਹੈ ਨਾ? ਸਮਰ ਵੀ ਠੀਕ ਆ। ਓਏ ਦਵਾਈ ਲੈ ਲਾ, ਫਿਰ ਹੋ ਜਾਏਗਾ ਠੀਕ। ਸੇਬ ਖਾ ਰਹੇ ਹਾਂ। ਲਓ ਜੀ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਰਹਿਰਾਸ ਕਰਨ ਵਾਸਤੇ ਤੇ ਨਾਨਕ ਚੜ ਗਿਆ ਕੜਾਹੇ ਤੇ। ਇਹਨੂੰ ਬੈਲੈਂਸ ਬਣਾ ਹੁਣ। ਉਧਰ ਦੋਨੋਂ ਪਾਸੇ ਚੱਕ ਇਹਨੂੰ। ਇਹ ਇੱਥੇ, ਇਹ ਇੱਥੇ ਰੱਖ। ਇਹ ਇਹ ਉਧਰੋਂ ਵੀ ਚੱਕ, ਇਹ ਇੱਥੇ ਰੋਕ,
ਇੱਕ ਪਾਸੇ ਜਾਂਦਾ।
ਇਹ ਇੱਥੇ ਰੋਕ। ਹੋ ਵੱਜੀ ਤੇ ਨਹੀਂ?
ਵੱਜੀ ਤਾਂ ਨਹੀਂ।
ਚੱਲ ਰਹਿਣ ਦੇ, ਰਿਸਕੀ ਹੈ ਕੰਮ, ਰਹਿਣ ਦੇ, ਇਹ ਕੰਮ ਰਿਸਕੀ ਹੈ, ਨਹੀਂ ਕਰਾਉਣਾ। ਨਹੀਂ ਹੋਇਆ ਬੈਲੈਂਸ ਹੈ ਨਾ,
ਮੈਂ ਤਾਂ ਕਰ ਲੂੰਗਾ ਉਹ ਤਾਰ ਕਰਕੇ।
ਨਹੀਂ ਹੋਣਾ, ਰਹਿਣ ਦੇ। ਗੁਰਮੁਖ ਪਿਆਰਿਓ, ਰਹਿਰਾਸ ਸਾਹਿਬ ਕਰਿਆ ਆ, ਮੈਂ ਹੀ ਕੀਤੀ ਅੱਜ ਰਹਿਰਾਸ, ਬਹੁਤ ਵਧੀਆ ਹੋਈ, ਬੜਾ ਆਨੰਦ ਆਇਆ। Sarbat ਵੇਖ ਰਿਹਾ ਮੈਨੂੰ। ਸਮਰ ਠੀਕ ਹੋ ਗਿਆ ਬੁਖਾਰ? ਸੀਮਾ ਇੱਧਰ ਰਜਾਈ 'ਚ ਪਈ ਹੈ। ਹੁਣ ਪ੍ਰਸ਼ਾਦਾ ਛਕਾਂਗੇ, ਫਿਰ ਦਵਾਈ ਲਵਾਂਗੇ, ਫਿਰ ਰੈਸਟ ਕਰਾਂਗੇ। ਹਾਂਜੀ ਹਾਂਜੀ, ਕੀ ਕਹਿੰਦੇ ਹੋ?
ਕੁਛ ਨਹੀਂ।
ਕੁਛ ਨਹੀਂ। ਟੋਪੀ ਨਹੀਂ ਲੈਣੀ ਪੁੱਤ ਤੂੰ? ਹਾਂ ਵੇਖ ਠਰਿਆ ਪਿਆ ਸਿਰ, ਟੋਪੀ ਲੈ ਲੈ, ਠੰਡ ਬਹੁਤ ਹੈ, ਟੋਪੀ ਲੈ ਲੈ।
ਪਤਾ ਤਾਂ ਹੈਗਾ।
ਗੁਰਮੁਖ ਪਿਆਰਿਓ, ਅੱਗ ਬਣਾ ਕੇ ਤੇ ਮੈਂ ਸਮਰ ਨੂੰ ਤੇ ਸੀਮਾ ਨੂੰ ਸੁਕਾਉਣੀ ਆ। ਹੁਣ ਅੱਗ ਬਾਲ ਲਈ ਹੈ, ਅੱਗ ਬਾਲ ਕੇ ਸੁਕਾਉਣਾ ਉਹਨਾਂ ਨੂੰ, ਠੰਡ ਬਹੁਤ ਹੈ। ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਹੁਣ ਫਿਰ ਸਰੀਰ ਡਾਊਨ ਹੋ ਗਿਆ, ਹੁਣ ਰੋਟੀ ਖਾ ਕੇ ਦਵਾਈ ਲੈਂਦੇ ਹਾਂ। ਮਿਲਦੇ ਹਾਂ ਫਿਰ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਡੁੱਲ ਗਿਆ ਗਾਇਸ, ਪਾਣੀ ਡੁੱਲ ਗਿਆ।